ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਹਾਂ ਸਭ ਠੀਕ ਠਾਕ ਹੋਵੋਗੇ। ਆਪ ਚਾਏ ਹੋਇਆਂਗੇ ਆਪਾਂ ਸੁਪਨਿਆਂ ਦੇ ਘਰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੋਰਡ ਲਿਖਿਆ ਹੈਗਾ ਸੁਪਨਿਆਂ ਦੇ ਘਰ, ਹਸਨਪੁਰ ਪਿੰਡ ਦੇ ਵਿੱਚ, ਜ਼ਿਲ੍ਹਾ ਲੁਧਿਆਣਾ। ਸਾਹਮਣੇ ਦੇ ਦੇਖ ਸਕਦੇ ਹੋਗੇ ਵਿਆਹ ਜਾਂਦਾ ਵਗਾ ਸਿੱਧਾ ਰਾਹ ਅੰਦਰ ਜਿੱਥੇ ਮਰੀਜ਼ ਨੇਗੇ। ਤੇ ਆਹ ਹੈਗਾ ਦਵਾਈਆਂ ਦਾ ਦਵਾਈਆਂ ਦਾ ਵੀਰ ਉਹਨਾਂ ਨੇ ਬੜਾ ਵਧੀਆ ਸੈੱਟ ਪਾਇਆ ਵਾ, ਦਵਾਈਆਂ ਦਾ ਲੰਗਰ ਲੱਗਦਾ ਹੁੰਦਾ ਵਗਾ ਇੱਥੇ। ਹਮ, ਦਿਮਾਗ ਦਾ ਗੰਭੀਰ ਬਿਮਾਰੀ ਜਿਹੜੀ ਮਰਜ਼ੀ ਹੋਵੇ, ਇੱਥੇ ਦਵਾਈਆਂ ਦਾ ਸਾਰੀਆਂ ਦਾ ਲੰਗਰ ਲੱਗਦਾ ਵਗਾ ਇੱਥੇ ਆ ਕੇ। ਤੇ ਅਹ, ਆਪਾਂ ਸਾਰਿਆਂ ਨੂੰ ਪਤਾ ਵੀ ਹਸਨਪੁਰ ਪਿੰਡ ਦੇ ਵਿੱਚ ਵੀਰ ਮਿੰਟੂ ਬਗੰਡਾ ਸਮਾਜ ਸੇਵੀ ਬੰਦਾ ਵਾ ਨਾ, ਤੇ ਉੱਥੇ ਆਪਾਂ ਪਹੁੰਚੇ ਹੋਏ ਹਾਂ ਸੁਪਨਿਆਂ ਦੇ ਘਰ। ਤੇ ਅੱਜ ਆਪਾਂ ਕਰਾਂਗੇ ਗੱਲਬਾਤ ਅੰਦਰ ਚੱਲ ਚੱਲ ਕੇ, ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਚੱਲਦੇ ਆਂਗੇ ਹੁਣ ਅੰਦਰ, ਫਿਰ ਕਰਾਉਣੇ ਆ ਤੁਹਾਡੀ ਗੱਲਬਾਤ ਅੰਦਰ ਜਾ ਕੇ ਆਪਾਂ। ਤਾਂ ਵੀਰ ਜੀ ਆ ਗਏ ਆਂਗੇ ਹੁਣ ਆਪਾਂ ਸੁਪਨਿਆਂ ਦੇ ਘਰ ਦਾ ਅੰਦਰ, ਉੱਥੋਂ ਦੀ ਆਪਾਂ ਬਣਾਂਗੇ ਐਂਟਰ, ਅੰਦਰ ਐਂਟਰੀ ਕਰਾਂਗੇ। ਆਹ ਦੇਖੋ ਪਹਿਲਾਂ ਸਾਹਮਣੇ ਹੀ ਆ ਕੇ ਆਪਾਂ ਬੱਤਕਾਂ ਨੇ ਕਿੰਨਾ ਘੈਂਟ ਹਨਾ ਰੰਗ ਬੰਨਿਆ ਪਿਆ। ਦੇਖੋ ਰੰਗ ਬਰੰਗੀ ਆ ਬੱਤਕਾਂ ਕਿੰਨੀਆਂ ਘੈਂਟ ਲੱਗਦੀਆਂ ਨੇ ਬੱਤਕਾਂ ਦਾ। ਤਾਂ ਸਾਈਡ ਤੋਂ ਦੂਰ ਹੋ ਕੇ ਰਹਿਣਾ ਪੈਂਦਾ ਇਹਨਾਂ ਦਾ, ਐ ਨਹੀਂ ਕੁਝ ਪਤਾ ਵੀ ਪਿੱਛੇ ਬਹਿ ਜਾਣ ਇਹ। ਆ ਕੁੱਤਾ ਇਹਨਾਂ ਦੀ ਰਾਖੀ ਕਰਦਾ ਬੱਤਕਾਂ ਦੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਮੈਟੋ ਵੀਰ ਦੇ ਆਏ ਹੋਇਆਂਗੇ ਆਪਾਂ ਪਿੰਡ ਹਸਨਪੁਰ ਦੇ ਵਿੱਚ, ਜਿੱਥੇ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਮੈਟੋ ਵੀਰ ਕਿੰਨੀ ਵਧੀਆ ਸੇਵਾ ਕਰਦਾ ਵਗਾ। ਉਹ ਸਾਹਮਣੇ ਵੀਰ ਦੀਆਂ ਖੜੀਆਂ ਨੇਗੀਆਂ ਗੱਡੀਆਂ, ਆਹ ਸਾਹਮਣੇ ਗੱਡੀਆਂ ਖੜੇ ਨੇ, ਦੇ ਵਿੱਚ ਮਰੀਜ਼ ਲੈ ਕੇ ਆਉਂਦੇ ਨੇ ਕਿਤੇ। ਇੱਥੇ ਆਏ ਹੋਏ ਆਂਗੇ ਤੇ ਚੱਲਦੇ ਆਂਗੇ ਆਪਾਂ ਅੰਦਰ। ਉਹ ਵੀਰ ਦਾ ਸਾਹਮਣੇ ਪੋਸਟ ਲਗਾਇਆ ਹੋਇਆ ਵਾਗਾ ਵੀ ਰੁੱਖ ਲਗਾਓ ਭਵਿੱਖ ਬਚਾਓ, ਰੁੱਖਾਂ ਦਾ ਲੰਗਰ ਲਾਓ। ਰੁੱਖਾਂ ਦਾ ਲੰਗਰ ਜ਼ਰੂਰ ਲਾਉਣਾ ਚਾਹੀਦਾ ਕਿ ਆਪਾਂ ਨੂੰ ਵੀ ਪਤਾ ਹੀ ਹੈਗਾ ਕਿ ਰੁੱਖਾਂ ਤੋਂ ਬਗੈਰ ਮੀਂਹ ਤੋਂ ਹੈ ਨਾ ਔਖਾ ਵਾਗਾ ਵੀ ਮੀਂਹ ਨਹੀਂ ਪੈਂਦਾ ਗਾ। ਗਰਮੀ ਸਾਰਿਆਂ ਨੂੰ ਪਤਾ ਹੀ ਆ ਵੀ ਕਿਵੇਂ ਚੋਂਦੀ ਹੈ ਗਰਮੀ। ਆ ਨਵੀਂ ਬਿਲਡਿੰਗ ਸ਼ੁਰੂ ਹੁੰਦੀ ਹੈ ਜਿਹੜੀ ਸ਼ੁਰੂ ਹੋਈ ਹੋਈ ਹੈਗੀ, ਪਈ ਜਾਂਦੀ ਹੈਗੀ ਨਵੀਂ ਬਿਲਡਿੰਗ ਆ ਜਿਹੜੀ ਲੱਗੀ ਹੈ, ਜਿਹੜੀ ਬਾਈ ਨੇ ਪਾਉਂਦਾ ਹੁੰਦਾ ਵਾ ਵੀਡੀਓ। ਜਿਵੇਂ ਉੱਤੇ ਪੱਖੇ ਚੱਲਦੇ ਨੇ ਨਾ ਵੀ ਕਾ- ਇੱਥੇ ਗਰਮੀ ਹੈਗੀ ਜਾਂ ਹੋਰ ਨਾ, ਬਿਲਕੁਲ ਇੱਥੇ ਗਰਮੀ ਹੈਗੀ, ਪੂਰਾ ਪ੍ਰਬੰਧ ਵੀ ਉਹਨਾਂ ਦਾ ਕੀਤਾ ਹੋਇਆ ਵਗਾ। ਸਾਰੇ ਇੱਥੇ ਆਉਂਦੇ ਨੇਗੇ ਤੇ ਸਾਰੇ ਬੰਦੇ ਨੇ ਦੇਖ ਸਕਦੇ ਹੋ ਵੀ ਤੁਸੀਂ ਕਿਵੇਂ ਬੈਠੇ ਨੇਗੇ ਤੇ ਪੂਰੇ ਆਪਦੇ ਇੱਕ ਦੂਜੇ ਨੂੰ ਮਿਲ ਕੇ ਵਧੀਆ ਵਰਤਾਵਾ ਕਰਦੇ ਨੇ। ਕਿਤੇ ਇੱਧਰ ਬਾਹਰ ਇਹਨਾਂ ਨੂੰ ਅੰਦਰ ਠੰਡ ਲੱਗ ਜਾਣ ਲੱਗ ਜਾਂਦੀ ਆ ਕਿ ਕੋਈ ਬਾਹਰ ਬਹਿੰਦਾ, ਕੋਈ ਅੰਦਰ ਬਹਿੰਦਾ, ਅੱਡੋ ਅੱਡ ਨਾ ਕਿ ਮਰਚ ਪਰ ਬਣਾਏ ਹੋਏ ਨੇ ਕਿ ਉਵੇਂ ਹੀ ਲੱਗੋ ਲੱਗ ਕੀਤਾ ਹੋਇਆ ਵਗਾ। ਚੈਕਟ ਵੀਰ ਹੁਣਾਂ ਦਾ ਤੇ ਇੱਧਰ ਬੈਠੇ ਨੇਗੇ ਵੀਰ ਹੁਣੀ। ਹਾਂ ਸਾਰੀ ਲੋਕ ਗੱਲਬਾਤ ਆ ਗਈ। ਕੀ ਹਾਲ ਆ ਜੀ? ਇੱਧਰ ਕੀ ਹਾਲ ਆ ਜੀ? ਤੇ ਇੱਧਰ ਵੀਰ ਹੁਣੀ ਸਾਰੇ ਬੈਠੇ ਨੇਗੇ ਤੇ ਆਪੋ ਆਪਣੇ ਹਨਾ ਬੰਦੇ ਜਿਵੇਂ ਹਨਾ ਮਿਲਦਾ ਵਾ ਕਿ ਮੈਨੂੰ ਕਿਸੇ ਸਮਾਂ ਵੀ ਜੋ ਵੀ ਇੱਥੇ ਆਪਦਾ ਆਉਂਦਾ ਵਾ ਐਨ ਇੱਥੇ ਆਇਆ ਕਰੋ। ਹਫ਼ਤੇ ਬਾਅਦ ਚਾਹੇ ਦਸ ਦਿਨਾਂ ਬਾਅਦ ਇੱਥੇ ਆ ਕੇ ਜ਼ਰੂਰ ਚੌਂਕੀ ਭਰ ਕੇ ਆਇਆ। ਸੁਪਨਿਆਂ ਦੇ ਹਸਪਤਾਲ ਦੇ ਵਿੱਚ ਵੀਰ ਉਹਨਾਂ ਨੇ ਵੀਡੀਓ ਬਣਾਉਣੀ ਅੰਦਰੋਂ, ਕਹਿੰਦੇ ਵੀਰ ਉਹਨੇ ਬਣਾ ਨਹੀਂ ਸਕਦੇ ਕਿ ਲੋਕ ਅੱਡੋ ਅਗਲੇ ਨਾ ਆਪੋ ਆਪਣੇ ਹੁੰਦੇ ਆਗੇ ਅਸੂਲ ਨਾ, ਉਵੇਂ ਵੀ ਆਪਾਂ ਬਣਾ ਵੀ ਨਹੀਂ ਸਕਦੇ ਕਿ ਬਗੈਰ ਪਰਮਿਸ਼ਨ ਤੋਂ। ਤੇ ਇੱਧਰ ਵੀਰ ਉਹਨਾਂ ਨੇ ਕਿਹੜਾ ਦਿਖਾਉਂਦੇ ਹੁੰਦੇ ਨੇ ਕਿ ਵੀ ਨਵੀਂ ਬਿਲਡਿੰਗ ਸ਼ੁਰੂ ਹੁੰਦੀ ਹੈਗੀ ਤੇ ਆਹ ਨਵੀਂ ਬਿਲਡਿੰਗ ਸ਼ੁਰੂ ਹੁੰਦੀ ਹੈਗੀ ਸੁਪਨਿਆਂ ਦੇ ਘਰ ਦੇ ਵਿੱਚ। ਇੱਥੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮਿੰਟੂ ਵੀਰ ਹਸਨਪੁਰ ਦੇ ਨੇਗੇ ਹਨਾ, ਵੀ ਉਹ ਮਨੁੱਖਤਾ ਦੀ ਸੇਵਾ ਦੇ ਲਈ ਆਪਾਂ ਵੀ ਦੇਖ ਸਕਦੇ ਹਾਂ ਵੀ ਹਨਾ ਵੀ ਜਿੰਨਾ ਕਿ ਮੈਂ ਸੜਕਾਂ ਤੇ ਬੈਠੇ ਨੇਗੇ ਕਿਤੇ ਕੋਈ ਕਿਤੇ ਰੁਲਦਾ ਵਾ, ਕਿਸੇ ਦੇ ਕੀੜੇ ਪਏ ਨੇ, ਜੋ ਜੋ ਵੀ ਹੁੰਦਾ ਨਾ, ਸਾਰੇ ਹੀ ਇੱਥੇ ਆਉਂਦੇ ਨੇਗੇ ਤੇ ਸਾਰਿਆਂ ਨੂੰ ਇੱਥੇ ਵੀਰ ਹੁਣੀ ਪੂਰੀ ਸਿਹਤ ਸੰਭਾਲ ਦੇ ਨਾਲ ਰੱਖ ਦੇਣਗੇ। ਸਫਾਈ ਦੇਖ ਸਕਦੇ ਹੋਗੇ, ਫੁੱਲ ਸਫਾਈ ਹੈਗੀ ਇੱਥੇ। ਐ ਨਹੀਂ ਹੈਗਾ ਵੀ ਕੋਈ ਕੂੜਾ ਕੱਟ ਕੱਟ ਪਿਆ ਵਾ ਜਾਂ ਊਂ ਬੰਦੇ ਹੈ ਨਾ ਵੀ ਲਿਬੜੇ ਜਿਹੇ ਨੇਗੇ ਜਾਂ ਊਂ। ਪੂਰੇ ਐਨ ਪੂਰੇ ਸਾਧਨ ਦੇ ਨਾਲ, ਪੂਰੇ ਸਫਾਈ ਦੇ ਨਾਲ ਹੀ ਇੱਥੇ ਪੂਰੇ ਸਾਧਨ ਦੇ ਨਾਲ ਵੀਰ ਹੁਣੀ ਇੱਥੇ ਸਾਂਭ ਸੰਭਾਲ ਕਰਦੇ ਨੇਗੇ।